ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲਾਂ ਨੀ ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਰਲ ਬੈਠੀਆਂ ਮਾਏ, ਕਿਉਂ ਜੰਮੀਆਂ।
ਮਾਵਾਂ ਤੇ
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ ਨੀ ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ।
ਕੋਠੇ ਤੇ ਚੜ੍ਹ ਕੇ ਵੇਖਦੀ ਨੀ ਮਾਏ ਕੋਈ, ਵੇਖਦੀ ਆਂ ਵੀਰੇ ਦਾ ਰਾਹ। ਦੂਰੋਂ ਤਾਂ ਵੇਖਾਂ ਮੇਰਾ ਵੀਰ ਪਿਆ ਵੇ, ਮੇਰੇ ਆਇਆ ਏ ਚਾਅ ਵਿੱਚ ਨੀ ਕਣਕਾਂ ਨਿੱਤ ਦੀਆਂ ਤੀਆਂ ਕਿਉਂ ਵਿਸਰੀਆਂ ਮਾਏ, ਕਣਕਾਂ ਨਿੱਤ ਦੀਆਂ ਤੀਆਂ ਕਿਉਂ ਵਿਸਰੀਆਂ ਮਾਏ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਕੋਈ, ਕਰਦੀਆਂ ਗੱਲਾਂ ਨੀ ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ, ਨੀ ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ।
ਕੋਠੇ ਤੇ ਚੜ੍ਹ ਕੇ ਵੇਖਦੀ ਨੀ ਮਾਏ ਕੋਈ ਵੇਖਦੀ ਆਂ ਵੀਰੇ ਦਾ ਰਾਹ। ਦੂਰੋਂ ਤਾਂ ਵੇਖਾਂ ਮੇਰਾ ਵੀਰ ਪਿਆ ਵੇ, ਆਇਆ ਏ ਤਾਂ ਵਿੱਚ ਨਾਲ ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ, ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ ਟੁੱਟਦੀ ਏ ਨਹਿਰਾਂ ਦੇ ਨਾਲ ਕਣਕਾਂ ਵਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ।
ਹੁਣ ਸਾਡੇ ਸਤਿਕਾਰਯੋਗ ਮਾਤਾ ਜੀ ਮਨਜੀਤ ਔਲਖ ਜੀ, ਸਾਡੇ ਬੜੇ ਸਤਿਕਾਰਯੋਗ ਇੰਸਪੈਕਟਰ ਬੇਅੰਤ ਕੌਰ ਜੀ ਤੇ ਪ੍ਰੋਫੈਸਰ ਸੁਪਨਦੀਪ ਜੀ ਤੇ ਸਾਡੀ ਬੜੀ ਸਤਿਕਾਰਯੋਗ ਵੱਡੇ ਭੈਣ ਲੀਜ਼ਾ ਜੀ, ਲੀਜ਼ਾ ਔਲਖ ਜੀ ਤੇ ਡਾਕਟਰ ਹਰਿੰਦਰ ਹੁੰਦਲ ਜੀ ਤੇ ਮਨਦੀਪ ਧਾਲੀਵਾਲ, ਮਨਜਿੰਦਰ, ਸਾਡੀਆਂ ਹੋਣਹਾਰ ਵਿਦਿਆਰਥਣਾਂ ਅੱਜ ਵੀ ਅੱਗੇ ਆ ਜਾਓ। ਸੋ ਦੋ ਸ਼ਬਦ ਨੇ ਜਿਹੜੇ ਮਾਤਾ ਜੀ ਤੁਹਾਡੇ ਨਾਲ ਸਾਂਝੇ ਕਰਨਗੇ।
ਇਹ ਬੜੇ ਭਾਵੁਕਤਾ ਦੇ ਪਲ ਨੇ। Pal Samaon ਨੇ ਮਤਲਬ ਸਾਡਾ ਮਾਂ ਦਾ ਵੀ ਜਿਹੜਾ ਹੈਗਾ ਆਦਰ ਮਾਣ ਕੀਤਾ ਹੈ, ਭੈਣਾਂ ਦਾ ਤਾਂ ਕਰਨਾ ਹੀ ਸੀ, ਪਰ ਮੈਂ ਇਸ ਕਰਕੇ ਭਾਵੁਕ ਹੋਈ ਕਿ ਸਾਡੇ ਮੇਰੇ ਆਪਣੇ ਭਰਾ ਨਹੀਂ ਸੀ, ਅੱਗੋਂ ਮੇਰੀਆਂ ਧੀਆਂ ਨੂੰ ਵੀ ਭਰਾ ਦੀ ਜਿਹੜੀ ਦਾਤ ਹੈ ਉਹ ਨਹੀਂ ਮਿਲੀ ਸੀ, ਪਰ ਅੱਜ ਪਾਲ ਨੇ ਸਾਰੀ ਜਿਹੜੀ ਘਾਟ ਹੈ ਉਹ ਪੂਰੀ ਕਰ ਦਿੱਤੀ ਸੀ। ਭਾਵੇਂ ਇੱਥੇ ਇਹ ਮੇਰਾ ਬੇਟਾ ਮਾਂ ਦੀ ਮਤਲਬ ਜਿਹੜੀ ਹੈਗੀ ਹੈ ਮਾਣ ਸਤਿਕਾਰ ਕਰ ਰਿਹਾ, ਪਰ ਭੈਣਾਂ ਨੂੰ ਭਰਾ ਵੀ ਮਿਲ ਗਿਆ। ਜਿਉਂਦਾ ਰਹਿ ਪਾਲ, ਬਹੁਤ ਵੱਡੀ ਉਮਰ ਹੋਵੇ, ਤੈਨੂੰ ਇਹ ਸਾਰੇ ਸੰਸਾਰਾਂ ਦੀਆਂ ਬਹੁਤ ਬਹੁਤ ਵਧਾਈ।
ਸੋ ਸਾਡੇ ਸਤਿਕਾਰਯੋਗ ਇੰਸਪੈਕਟਰ ਬੇਅੰਤ ਕੌਰ ਜੀ ਦੋ ਸ਼ਬਦ ਸਾਂਝੇ ਕਰਨਗੇ।
ਮੇਰੇ ਸਤਿਕਾਰਯੋਗ ਪਾਲ ਭਰਾ, ਪਿੰਡ ਸਮਾਉ ਦੇ ਲੱਗੀਆਂ ਹੋਈਆਂ ਤੀਆਂ ਦਾ, ਇਲਾਕਾ ਨਿਵਾਸੀਆਂ ਦਾ ਤੇ ਭਰਾ ਦਾ, ਇਹਨਾਂ ਸਾਰੀਆਂ ਤੀਆਂ ਸ਼ਾਮਲ ਹੋਈਆਂ ਇਸ ਪ੍ਰੋਗਰਾਮ ਦੇ ਵਿੱਚ। ਸਾਰੇ ਆਏ ਤੁਹਾਡੇ ਮੀਡੀਆ ਵਾਲੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹ ਤੀਆਂ ਦੀ ਗੂੰਜ ਤੁਸੀਂ ਪੂਰੇ ਭਾਰਤ ਵਿੱਚ, ਪੂਰੇ ਸੰਸਾਰ ਦੇ ਵਿੱਚ ਪਹੁੰਚਾ ਰਹੇ ਹੋ। Thank you so much, thank you.
ਸੋ ਸਾਡੇ ਇਸ ਮੇਲੇ ਦਾ ਖੱਬੀ ਸੱਜੀ ਬਾਂਹ ਕਹਿੰਦੇ ਹੋ ਜੀ ਨਾਲ ਜਿਹਨਾਂ ਦਾ ਸਾਨੂੰ ਬੜਾ ਮਾਣ ਆ, ਯੋਗ ਗਵਾਹੀ ਹਰ ਸਾਲ ਹੁੰਦੇ ਸਾਡੇ ਸਤਿਕਾਰਯੋਗ ਵੱਡੇ ਦੀਦੀ ਜੀ, ਵੱਡੇ ਭੈਣ ਜੀ ਡਾਕਟਰ ਹਰਿੰਦਰ ਹੁੰਦਲ ਜੀ, ਉਹ ਵੀ ਦੋ ਸ਼ਬਦ ਮੀਡੀਆ ਦੇ ਰੂਬਰੂ ਹੋਣਗੇ ਜੀ।
ਸਭ ਤੋਂ ਪਹਿਲਾਂ ਮੈਂ ਮੇਰੇ ਬਹੁਤ ਹੀ ਸਤਿਕਾਰਤ ਮੇਰੇ ਮਾਤਾ ਜੀ ਔਲਖ ਜੀ ਭੈਣ ਜੀ ਪਹੁੰਚੇ ਨੇ ਪੂਰੇ ਪਰਿਵਾਰ ਸਮੇਤ, ਕਿਉਂਕਿ ਸਾਡੇ ਕੋਲ ਇਸ ਮੇਲੇ ਦੇ ਵਿੱਚ ਭਰਾ ਦੇ ਰੂਪ ਦੇ ਵਿੱਚ ਤਾਂ ਪਾਲ ਭਾਜੀ ਸਾਡੇ ਨਾਲ ਖੜੇ ਨੇ। ਅੱਜ ਪਾਲ ਭਾਜੀ ਸਾਨੂੰ ਇੱਕ ਮਾਂ ਵੀ ਮਿਲ ਗਈ ਹੈ ਤੇ ਸਾਨੂੰ ਭੈਣਾਂ ਵੀ ਮਿਲ ਗਈਆਂ ਨੇ ਸਾਰੀਆਂ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਪਰਿਵਾਰ ਲਈ, ਔਲਖ ਪਰਿਵਾਰ ਲਈ, ਜਿਨ੍ਹਾਂ ਨੇ ਸਾਰੀ ਉਮਰ ਆਪਣੀ ਇਸ ਖੇਤਰ ਦੇ ਵਿੱਚ ਲਾਈ। ਔਰ ਸਾਡੇ ਬੇਅੰਤ ਭੈਣ ਜੀ ਆਏ ਨੇ, ਪੁਲਿਸ ਡਿਪਾਰਟਮੈਂਟ ਸਾਡੇ ਨਾਲ ਹੋਵੇ ਤੇ ਸਾਨੂੰ ਕਾਹਦਾ ਖਤਰਾ, ਸਾਨੂੰ ਪਹਿਲਾਂ ਵੀ ਕੋਈ ਨਹੀਂ ਸੀ, ਪਰ ਅੱਜ ਸਾਡੀ ਭੈਣ ਸਾਡੇ ਨਾਲ ਹੈ। ਸੋ ਅੱਜ ਤੀਆਂ ਦਾ ਸਮਾਪਨ ਕਰਨਾ ਹੈ, ਬੱਲੋ ਦੇ ਉੱਤੇ ਤੁਸੀਂ ਸਾਰੇ ਪਹੁੰਚੇ ਹੋ। ਅੱਜ ਵੀ ਅਸੀਂ ਉਸੇ ਤਰ੍ਹਾਂ ਕਹਿੰਦੇ ਨੇ ਜੀ ਅੱਜ ਬੱਲੋ ਅੱਜ ਲਾਸਟ ਦਿਨ ਹੈ, ਅੱਜ ਵੀ ਸਾਨੂੰ ਉਵੇਂ ਹੀ ਸੰਧਾਰੇ ਦੇ ਕੇ, ਉਵੇਂ ਹੀ ਸਾਡੇ ਮਾਣ ਸਤਿਕਾਰ ਕਰਕੇ ਇਹੀ ਸਾਨੂੰ ਵਿਦਾ ਕਰੇਗਾ ਜਿਵੇਂ ਅਸੀਂ ਪਹਿਲਾਂ ਸੰਧਾਰੇ ਲੈਂਦੀਆਂ ਸੀ। ਸੋ ਪਾਲ ਭਾਜੀ ਦਾ ਬਹੁਤ ਵੱਡਾ ਉਪਰਾਲਾ ਹੈ, ਸਭ ਨੂੰ ਸਾਨੂੰ ਉਹਨੇ ਜੋੜ ਕੇ ਰੱਖਿਆ। ਸਾਰੀਆਂ ਸਾਡੀਆਂ ਭੈਣਾਂ ਮੇਰੇ ਨਾਲ ਖੜੀਆਂ ਨੇ ਔਰ ਸਾਡੇ ਮਾਤਾ ਜੀ ਔਰ ਸਾਡੇ ਬੇਅੰਤ ਭੈਣ ਜੀ ਦਾ ਮੈਂ ਸਪੈਸ਼ਲੀ thank you ਕਰਦੀ ਹਾਂ ਔਰ ਸਮਾਉਂ ਪਿੰਡ ਦਾ ਸਪੈਸ਼ਲ ਧੰਨਵਾਦ ਕਰਦੀ ਹਾਂ ਆਪਣੀ Pal Singh Samaon ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਕਿੰਨੇ ਲੰਬੇ ਸਮੇਂ ਤੋਂ ਚਾਰ ਅਗਸਤ ਤੋਂ ਅਸੀਂ ਸ਼ੁਰੂ ਕੀਤਾ ਹੈ, ਅੱਜ ਅਠਾਰਾਂ ਅਗਸਤ ਨੂੰ ਲਾਸਟ ਡੇ, ਅਸੀਂ ਉਸੇ ਖੁਸ਼ੀਆਂ ਦੇ ਵਿੱਚ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਜਾਵਾਂਗੀਆਂ। ਸੋ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ ਤੇ ਅਸੀਂ ਆਪਣੇ ਸੰਧਾਰੇ, ਸੂਟ, ਪੀਪੇ ਇਸੇ ਤਰ੍ਹਾਂ ਲੈਂਦੀਆਂ ਰਹੀਏ। Thank you very much to all, thank you.
ਸੋ ਅੱਜ ਮਾਵਾਂ ਧੀਆਂ ਤਿੰਨ ਤਿੱਕੜੀ ਖੜੀ ਹੈ। ਮੈਂ ਕਹਾਂਗਾ ਇੱਕ ਗਏ ਗੀਤ ਡੈਡੀਕੇਟ ਇਹਨਾਂ ਨੂੰ ਹੋ ਜਾਵੇ। ਮੈਂ ਕਹਾਂਗਾ ਕਿ ਮਾਵਾਂ ਤੇ ਧੀਆਂ ਆਓ, ਮੈਂ ਤੁਸੀਂ ਨੇੜੇ ਆਓ, ਕਿਉਂਕਿ ਮੇਰੇ ਗੁਰੂ ਜੀ ਨੇ ਪ੍ਰੋਫੈਸਰ ਸੁਪਨਦੀਪ ਜੀ ਇਹਨਾਂ ਕੋਲੋਂ ਪੜ੍ਹੇ ਹਾਂ ਅਸੀਂ। ਤੇ ਸੋ ਸਾਡੀਆਂ ਬੱਚੀਆਂ ਗਾਉਣਗੇ, ਤੁਸੀਂ ਮਮਤਾ ਦਿਖਾਉਣੀਆਂ, ਮਾਵਾਂ ਤੇ ਧੀਆਂ ਗਾਣਾ ਇੱਧਰੋਂ ਆਊਗਾ ਜੀ। ਚਲੋ ਤੁਹਾਨੂੰ ਡੈਡੀਕੇਟ ਆ ਮਾਤਾ, ਚਲੋ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ ਨੀ ਕਣਕਾਂ ਜੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ, ਕਣਕਾਂ ਜੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ ਨੀ ਕਣਕਾਂ ਜੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਏ ਕਹਿਰਾਂ ਦੇ ਨਾਲ, ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ।